ਹਾਂਜੀ ਸ਼ਰਨਜੀਤ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੂਰੇ ਪੰਜਾਬ ਨੂੰ ਬੇਨਤੀ ਕਰਦੇ ਆ ਕਿ ਮਸਲਾ ਪਾਣੀ ਦਾ ਸੀ, ਮਸਲਾ ਨਹਿਰਾਂ ਦਾ ਸੀ, ਨਹਿਰਾਂ ਪੱਕੀਆਂ ਦਾ ਸੀਗਾ ਤੇ ਫਰੀਦਕੋਟ ਵਾਸੀਆਂ ਨੇ, ਜਥੇਬੰਦੀਆਂ ਨੇ, ਯੂਨੀਅਨਾਂ ਨੇ, ਸੰਸਥਾਵਾਂ ਨੇ ਜਲ ਜੀਵਨ ਬਚਾਓ ਮੋਰਚੇ ਦੇ ਅਧੀਨ ਜੋ ਇੱਥੇ ਕੰਮ ਕਰਵਾਇਆ, ਉਹ ਪੂਰੇ ਪੰਜਾਬ ਨੂੰ ਕਰਵਾਉਣਾ ਚਾਹੀਦਾ ਤੇ ਪਿੱਛੇ ਜਿੱਥੇ ਨਹਿਰਾਂ ਬਣੀਆਂ ਉੱਥੇ ਉਹਨਾਂ ਨੂੰ ਵੀ ਕਰਵਾਉਣਾ ਚਾਹੀਦਾ ਸੀ, ਕਿਉਂਕਿ ਦਰਖਤ ਤੁਸੀਂ ਦੇਖ ਸਕਦੇ ਆ ਕਿੰਨੇ ਬਚੇ ਆ ਤੇ ਜਿੱਥੇ ਪਿੱਛੇ ਨਹਿਰਾਂ ਬਣੀਆਂ ਉੱਥੇ ਇੱਕਾ ਦੁੱਕਾ ਦਰਖਤ ਬਹੁਤ ਦੂਰ ਦੂਰ ਤੱਕ ਦਿਸ ਰਹੇ ਆ। ਤੇ ਫਿਰ ਇੱਕ ਪਾਸੇ ਆਪਾਂ ਰੌਲਾ ਪਾ ਰਹੇ ਆ ਕਿ ਆਪਾਂ ਜਲ ਜੀਵਨ ਬਚਾ ਰਹੇ ਆ, ਆਪਾਂ ਪਾਣੀ ਬਚਾਉਣਾ, ਆਪਾਂ ਦਰਖਤ ਬਚਾਉਣੇ ਆ। ਸੋ ਗਾਂਹ ਵਾਲੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਇਸ ਆਧਾਰ ਤੇ ਨਹਿਰ ਬਣਵਾਓ, ਤਲ ਆ ਜਿਹੜਾ ਉਹ ਕੱਚਾ ਛਡਵਾਓ ਇੱਟਾਂ ਦਾ, ਜਿਹੜਾ ਸਾਈਡ ਤੇ ਆ ਉਹ ਕੰਕਰੀਟੀਕਰਨ ਹੋਵੇ ਤੇ ਸੀਪੇਜ ਵੈਲ ਛਡਾਏ ਜਾਣ ਤੇ ਜਿਹੜਾ ਦਰਖਤ ਆ ਉਹ ਵੱਧ ਤੋਂ ਵੱਧ ਬਚਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।